ਅੱਜ ਸਵੇਰੇ ਸਵੇਰੇ ਸ਼੍ਰੀ ਰਾਮ ਜਨਰਲ ਸਟੋਰ ਦੇ ਸਾਈਡ ਤੋਂ ਸ਼ਟਰ ਭੰਨਿਆ ਗਿਆ। ਫਿਰੋਜ਼ਪੁਰ ਦਾ ਇੰਨਾ ਬੁਰਾ ਹਾਲ ਹੈ, ਚੋਰਾਂ ਨੂੰ ਕੋਈ ਖੌਫ ਨਹੀਂ। ਉਹਨਾਂ ਨੂੰ ਪਤਾ ਜੇ ਅਸੀਂ ਫੜੇ ਵੀ ਜਾਵਾਂਗੇ ਤਾਂ ਸਾਨੂੰ ਅਗਲੇ ਦਿਨ ਛੱਡ ਦੇਣਾ ਹੈ। ਜੇ ਕੋਈ ਸਖਤ ਕਾਨੂੰਨ ਬਣੇ, ਅੱਜ ਫਿਰੋਜ਼ਪੁਰ ਦਾ ਹਾਲ ਨਾ ਹੋਵੇ। ਆਉਣ ਵਾਲੇ ਸਮੇਂ ਵਿੱਚ ਲੋਕਾਂ ਨੇ ਫਿਰੋਜ਼ਪੁਰ ਦਾ ਫਿਰੋਜ਼ਪੁਰ ਕਾਰੋਬਾਰ ਬੰਦ ਕਰ ਦੇਣਾ ਹੈ। ਗਰੋਵਰ ਮੈਡੀਕਲ ਜਿਹੜੇ ਬੜੇ ਵਧੀਆ ਇਨਸਾਨ ਨੇ, ਜਿਨ੍ਹਾਂ ਦਾ ਅੱਜ ਚੋਰਾਂ ਨੇ ਨੁਕਸਾਨ ਕੀਤਾ ਹੈ, ਬੜੀ ਸ਼ਰਮ ਦੀ ਗੱਲ ਹੈ। ਸਾਰੀ ਮਾਰਕੀਟ ਬੜੀ ਪਰੇਸ਼ਾਨ ਹੋਈ ਪਈ ਇਹਨਾਂ ਤੋਂ। ਕੋਈ ਦਿਨ ਨਹੀਂ ਜਿਸ ਚੋਰੀ ਨਾ ਆਉਂਦੀ ਹੋਵੇ। ਜੇ ਆਪਾਂ ਸਾਰੇ ਬਾਜ਼ਾਰ ਵਾਲੇ ਇਕੱਠੇ ਹੋ ਕੇ ਧਰਨਾ ਲਾਈਏ ਥਾਣੇ ਅੱਗੇ, ਸ਼ਾਇਦ ਆਪਣੀ ਕੋਈ ਸੁਣਵਾਈ ਹੋ ਜਾਏ, ਨਹੀਂ ਤੇ ਆਪਾਂ ਰੋਂਦੇ ਕੁਰਲਾਉਂਦੇ ਜੇ ਵੀਡੀਓ ਪਾਉਂਦੇ ਰਹਿ ਜਾਂਗੇ ਜਾਂ ਦੁਕਾਨਾਂ ਨੂੰ ਤਾਲੇ ਲਾ ਕੇ ਚਾਬੀਆਂ ਅਸੀਂ ਪੁਲਿਸ ਨੂੰ ਫੜਾ ਦਈਏ।
ਜਾਂ ਤਾਲੇ ਲਾ ਦਈਏ ਦੁਕਾਨਾਂ ਨੂੰ ਇਹ
ਹਾਂ, ਲੋੜ ਨਹੀਂ, ਘਰੇ ਵੀ ਨਾ ਜਾਈਏ, ਜਾਈਏ ਹੀ ਨਾ, ਰਾਤ ਇੱਥੇ ਹੀ ਰਹੀਏ ਅਸੀਂ, ਸਾਨੂੰ ਘਰੇ ਜਾਣ ਦੀ ਲੋੜ ਨਹੀਂ।
ਘਰੇ ਵੀ ਨਾ।
ਤੁਸੀਂ ਕੁਛ ਨਾ ਕਰਨਾ ਪੁਲਿਸ ਵਾਲੇ, ਮੇਰੇ ਪਿੱਛੇ ਚੋਰੀ ਹੋਈ ਹੈ ਉੱਪਰ ਲੈਬ ਦੇ, ਕੋਈ ਪੁੱਛਣ ਨਹੀਂ ਆਇਆ। ਐਡੇ ਗੰਦੇ ਬੰਦੇ, ਮਤਲਬ ਤੁਸੀਂ ਪੁੱਛਣ ਦਾ ਆਇਓ, ਕੰਪਲੇਂਟ ਲਾਈਆਂ, ਆਨਲਾਈਨ ਕੰਪਲੇਂਟ ਲਾਈ, ਦੂਜੀ ਕੰਪਲੇਂਟ ਲਾਈ, ਕੋਈ ਮੌਕਾ ਨਹੀਂ ਵੇਖਣ ਆਇਆ। ਐਡੀ ਮਾੜੀ ਗੱਲ, ਤੁਸੀਂ ਪੁ- ਤੁਸੀਂ ਚੋਰ ਤਾਂ ਕੀ ਫੜਨਾ, ਚੋਰ ਤੁਸੀਂ ਫੜ ਫੜ ਹੀ ਨਹੀਂ ਸਕਦੇ, ਤੁਹਾ- ਤੁਹਾਡੇ ਵਾਸ ਦੀ ਗੱਲ ਹੀ ਨਹੀਂ ਜੀ ਮੇਰੇ ਹਿਸਾਬ ਨਾਲ। ਐਡੀ ਮਾੜੀ ਪੁਲਿਸ ਪ੍ਰਸ਼ਾਸਨ, ਐਡੀ ਮਾੜੀ, ਐਡਾ ਮਾੜਾ ਹਾਲ, ਜਿਹੜਾ ਮਰਜ਼ੀ ਆਏ ਸ਼ਟਰ ਪੱਟ ਲੈ, ਜੋ ਮਰਜ਼ੀ ਲਾਏ।
ਲੱਕੀ
ਦਿਮਾਗ
ਜਨਤਾ ਬਹੁਤ ਪਰੇਸ਼ਾਨ ਹੈ। ਲੱਕੀ ਭਾਈ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਲੱਕੀ ਭਾਈ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਹਲੇ ਤਾਂ ਸ਼ਟਰ ਖੁੱਲ੍ਹਿਆ ਪਤਾ ਲੱਗੇਗਾ, ਪੇਟੀ ਤਾਂ ਬਾਹਰ ਪਈ ਹੋਈ ਹੈ, ਜੇ ਲੈ ਗਿਆ ਇੱਕ ਤਾਂ ਪਤਾ ਨਹੀਂ ਕਿੰਨਾ ਕੁ ਲੈ ਗਿਆ ਸਮਾਨ, ਸ਼ਟਰ ਖੁੱਲ੍ਹੇਗਾ ਪਤਾ ਲੱਗੇਗਾ।
ਪਤਾ ਸ਼ਟਰ ਚੱਕਿਆ ਨਹੀਂ ਜਾ ਰਿਹਾ, ਪਤਾ ਨਹੀਂ ਲੱਗਦਾ ਪਿਆ। ਗੱਲ ਕੋਈ ਖੌਫ ਹੈ ਨਹੀਂ ਨਾ, ਕਿਉਂਕਿ ਤੁ- ਤੁਸੀਂ ਕੁਝ ਕਰਨਾ ਨਹੀਂ, ਪੁਲਿਸ ਵਾਲਿਆਂ ਨੇ ਕੁਝ ਕਰਨਾ ਹੀ ਨਹੀਂ। ਕੋਈ ਕੰਪਲੇਂਟ ਲਾ ਦੋ, ਆਣਾ ਨਹੀਂ, ਮੌਕਾ ਨਹੀਂ ਵੇਖਣ ਵਾਲਾ, ਤੁਸੀਂ ਫੜ ਹੀ ਨਹੀਂ, ਬਹੁਤ ਵੱਡਾ ਤੁਸੀਂ ਪੁਲਿਸ ਵਾਲਿਆਂ ਨੂੰ।
ਆਣਾ ਹੀ ਨਹੀਂ, ਮੌਕਾ ਨਹੀਂ ਵੇਖਦੇ, ਫੜਨਾ ਕੀ ਹੈ
ਇੰਨਾ ਇੰਨਾ ਮਾੜਾ ਹਾਲ ਹੈ, ਕਾਰੋਬਾਰ ਬਹੁਤ ਠੱਪ ਪਏ ਨੇ, ਸਰਦੀਆਂ ਦਿਨ ਨੇ, ਧੁੰਦ ਦਾ ਫਾਇਦਾ ਉਠਾਇਆ ਜਾ ਰਿਹਾ ਹੈ। ਤੇ ਸਾਡੀ ਪੁਲਿਸ ਕਹਿੰਦੀ ਜੀ ਰਾਤੀ ਪੀਸੀਆਰ ਵਾਲੇ ਗੇੜੇ ਮਾਰਦੇ ਨੇ।
ਜੀ? ਆ ਆ ਚੌ ਆ ਚੌਂਕ ਹਾਓ ਜੀ, ਆ ਚੌਂਕ ਹੈ ਸਾਹਮਣੇ, ਇੱਥੇ ਗਸ਼ਤ, ਇਹ ਗਸ਼ਤ ਹੁੰਦੀ ਹੈ ਇੱਥੇ।
ਆਹ ਚੌਂਕ, ਆਹ ਮੇਨ ਚੌਂਕ ਹੈ ਜੀ, ਇੱਥੇ ਬਕਾਇਦਾ ਪੀਸੀਆਰ ਦੀ ਡਿਊਟੀ ਹੋਣੀ ਚਾਹੀਦੀ ਹੈ, ਪਰ ਇੱਥੇ ਕੋਈ ਵੀ ਦਿਖਾਈ ਨਹੀਂ ਦਿੰਦਾ। ਕੋਈ ਪੁਲਿਸ ਦਾ ਕੋਈ ਖੌਫ ਹੈ ਨਹੀਂ। ਸਾਰਾ ਮਾਰਕੀਟ ਵਾਲੇ ਪਰੇਸ਼ਾਨ ਨੇ।
ਆ ਚੋਰਾਂ ਨੂੰ ਇੰਨਾ ਟਾਈਮ ਮਿਲ ਗਿਆ, ਵੇਖੋ ਜੀ, ਇੰਨਾ ਟਾਈਮ ਮਿਲ ਗਿਆ, ਸਾਰਾ ਪ੍ਰਸ਼ਾਸਨ ਅੰਨ੍ਹਾ ਹੋਇਆ ਫਿਰਦਾ।
ਇੰਨਾ ਬਹੁਤ ਵੱਡਾ ਨੁਕਸਾਨ ਕਰਕੇ ਗਏ ਨੇ। ਹਜੇ ਸ਼ਟਰ ਚੁੱਕਾਂਗੇ ਫਿਰ ਪਤਾ ਚੱਲਣਾ ਹੈ। ਉਹ ਤਾਂ ਦੂਜਾ ਸ਼ਟਰ ਖੋਲ ਕੇ ਦੂਜਾ ਸ਼ਟਰ ਖੋਲ ਕੇ ਇੱਧਰੋਂ ਅਸੀਂ ਐਂਟਰੀ ਮਾਰੀ ਹੈ ਤੇ ਪੈਸੇ ਪੂਸੇ ਵੀ ਹੈਗੇ ਹੈ ਨਹੀਂ। ਹੋਰ ਕਾਫੀ ਸਮਾਨ ਚੈੱਕ ਕਰਨਾ ਪੈਣਾ ਕੀ ਗਿਆ ਕੀ ਨਹੀਂ ਗਿਆ।
ਬਹੁਤ ਮਾੜੇ ਹਾਲ ਹੋ ਚੁੱਕੇ ਨੇ ਫਿਰੋਜ਼ਪੁਰ ਸ਼ਹਿਰ ਦੇ। ਲੋਕਾਂ ਨੇ ਫਿਰੋਜ਼ਪੁਰ ਦਾ ਨਾਮ ਚੋਰਪੁਰ ਰੱਖ ਦਿੱਤਾ ਹੈ, ਪਰ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਤਾਂ ਵੀ ਸ਼ਰਮ ਨਹੀਂ ਆਈ ਵੀ ਸਾਡੇ ਫਿਰੋਜ਼ਪੁਰ ਸ਼ਹਿਰ ਦਾ, ਸਾਡੀ ਸ਼ਹੀਦਾਂ ਦੀ ਧਰਤੀ ਦਾ ਅਪਮਾਨ ਹੋ ਰਿਹਾ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਕਰਦੇ ਹਾਂ, ਜੇ ਸਾਡੀ ਵੀਡੀਓ ਉਹਨਾਂ ਤੱਕ ਪਹੁੰਚ ਜਾਵੇ ਤੇ ਧਿਆਨ ਦੇਣ, ਆਪਣੀ ਪੁਲਿਸ ਨੂੰ ਮਾੜਾ ਮੋਟਾ ਖਿੱਚਣ ਤੇ ਸਾਡਾ ਸੁਧਾਰ ਹੋ ਚੁੱਕੇ, ਅਸੀਂ ਆਪਦੀ ਆਰਾਮ ਨਾਲ ਦੁਕਾਨਾਂ ਕਰ ਸਕੀਏ। ਬਹੁਤ ਵੱਡਾ ਨੁਕਸਾਨ ਹੋਇਆ ਹੈ, ਕੋਈ ਸੁਣਵਾਈ ਨਹੀਂ ਹੋਈ।